ਲਓ ਜੀ, ਸਰਦੀਆਂ ਵਿੱਚ ਗਰਮਾ ਗਰਮ ਖਾਓ ਘਰ ਦੀਆਂ ਪੰਜਾਬੀ ਸੇਮੀਆਂ, ਬਹੁਤ ਹੀ ਜ਼ਬਰਦਸਤ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀਆਂ, ਉਹ ਵੀ ਗੁੜ ਵਾਲੀਆਂ। ਸਰਦੀਆਂ ਦੇ ਵਿੱਚ ਖਾਓ, ਭਰਪੂਰ ਆਨੰਦ ਲਓ ਜੀ ਸਰਦੀਆਂ ਦਾ। ਅਤੇ ਇਹ ਪੰਜ ਮਿੰਟ ਦੇ ਵਿੱਚ ਬਣ ਕੇ ਪੰਜ ਤੋਂ ਸੱਤ ਮਿੰਟ 'ਚ ਤਿਆਰ ਹੁੰਦੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to jyoti maan family ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ ਜੀ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ ਜੀ। ਅਤੇ ਜੀ ਅੱਜ ਮੈਂ ਬਣਾ ਰਹੀ ਹਾਂ ਪੰਜਾਬੀ ਸੇਮੀਆਂ। ਪੰਜਾਬੀ ਸੇਮੀਆਂ ਜੋ ਕਿ ਬਹੁਤ ਹੀ ਵਧੀਆ ਪੰਜ ਸੱਤ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀਆਂ ਆ। ਘਰ ਦੀਆਂ ਸੇਮੀਆਂ ਆ ਜੀ, ਇਹ ਗੁੜ ਵਾਲੀਆਂ ਬਣਾਵਾਂਗੇ। ਇਹ ਜੀ ਮੈਂ ਦੁੱਧ ਲਿਆ ਆ, ਤੁਸੀਂ ਜਿੰਨੀਆਂ ਕੁ ਸੇਮੀਆਂ ਲੈਣੀਆਂ ਉਹਦੇ ਮੁਤਾਬਕ ਤੁਸੀਂ ਦੁੱਧ ਲੈ ਲੈਣਾ। ਮੈਂ ਇੱਕ ਕੌਲੀ ਸੇਮੀਆਂ ਦੀ ਲਈ ਆ ਅਤੇ ਮੈਂ ਤਕਰੀਬਨ ਇੱਕ ਕਿੱਲੋ ਤੋਂ ਜ਼ਿਆਦਾ, ਕਿ ਡੇਢ ਕੁ ਕਿੱਲੋ ਦੁੱਧ ਲਿਆ। ਕਿੱਲੋ ਕੁ ਤੁਸੀਂ ਲੈ ਸਕਦੇ ਆ, ਜਿੰਨਾ ਵੀ ਤੁਸੀਂ ਆਪਣੇ ਮੁਤਾਬਕ ਲੈਣਾ ਲੈ ਸਕਦੇ ਆ। ਮੇਰੇ ਤੋਂ ਦੁੱਧ ਜਿਹੜਾ ਮੈਂ ਲਿਆ ਆ ਇੱਕ ਕਿੱਲੋ ਤੋਂ ਜ਼ਿਆਦਾ ਆ, ਡੇਢ ਕਿੱਲੋ ਤੋਂ ਘੱਟ ਆ, ਡੇਢ ਕਿੱਲੋ ਦੇ ਲਗਭਗ ਤਕਰੀਬਨ ਹੈਗਾ ਜੀ। ਦੁੱਧ ਨੂੰ ਇਸ ਤਰ੍ਹਾਂ ਹਿਲਾਉਂਦੇ ਜਾਣਾ ਆ ਅਤੇ ਇਹਨੂੰ ਥੱਲੇ ਨਾ ਦੁੱਧ ਤਲੇ ਦੇ ਨਾਲ ਨਾ ਲੱਗੇ, ਮੋਟੇ ਤਲੇ ਵਾਲਾ ਬਰਤਨ ਲੈ ਲਓ ਜੀ ਤੁਸੀਂ ਸੇਮੀਆਂ ਬਣਾਉਣ ਲਈ। ਇਹ ਜੀ ਮੈਂ ਵੱਡੀ ਇਲਾਇਚੀ ਦਾ ਪਾਊਡਰ ਪਾਇਆ, ਛੋਟੀ ਦਾ ਨਹੀਂ ਪਾਇਆ। ਬੜੀ ਇਲਾਇਚੀ ਦਾ ਪਾਊਡਰ ਦੀ ਬਹੁਤ ਵਧੀਆ ਇਹਦੇ ਵਿੱਚ ਟੇਸਟ ਆਉਂਦਾ ਆ, ਖਾਸ ਕਰਕੇ ਗੁੜ ਵਾਲੀਆਂ ਸੇਮੀਆਂ ਦੇ ਵਿੱਚ। ਦੁੱਧ ਨੂੰ ਇੱਕ ਉਬਾਲ ਆ ਗਿਆ ਜੀ। ਉਬਾਲ ਆਉਣ ਤੋਂ ਬਾਅਦ ਜੀ ਮੈਂ ਜਿਹੜੀਆਂ ਸੇਮੀਆਂ ਸੀਗੀਆਂ ਇਹ ਇਹਦੇ ਵਿੱਚ ਪਾਤੀਆਂ। ਬਸ ਪਾਉਣ ਤੋਂ ਬਾਅਦ ਨਾਲੋਂ ਨਾਲ ਇਹਨਾਂ ਨੂੰ ਸੇਮੀਆਂ ਨੂੰ ਹਿਲਾਉਂਦੇ ਜਾਣਾ ਜੀ ਅਤੇ ਇਸ ਤਰ੍ਹਾਂ ਸੇਮੀਆਂ ਨੂੰ ਹਿਲਾਉਂਦੇ ਜਾਣਾ। ਕੋਈ ਵੀ ਘਰ ਦੇ ਵਿੱਚ ਮਹਿਮਾਨ ਆ ਜਾਵੇ ਜਾਂ ਆਪਣਾ ਵੀ ਦਿਲ, ਕਈ ਵਾਰੀ ਸਰਦੀ ਲੱਗ ਜਾਂਦੀ ਆ, ਕਈ ਵਾਰ ਨਜ਼ਲਾ ਜ਼ੁਕਾਮ ਹੋ ਜਾਂਦਾ ਆ ਜਾਂ ਥੋੜ੍ਹਾ ਜਿਹਾ ਆਪਣਾ ਖਾਂਸੀ ਹੋ ਜਾਂਦੀ ਆ, ਤਾਂ ਤੁਸੀਂ ਇਹ ਸੇਮੀਆਂ ਥੋੜ੍ਹਾ ਜਿਹਾ ਜ਼ਿਆਦਾ ਇਹਦੇ ਦੁੱਧ ਦੇ ਵਿੱਚ ਪਾਣੀ ਪਾ ਕੇ ਨਾ ਤੁਸੀਂ ਪਤਲੀਆਂ ਚਾਸ਼ਨੀ ਵਾਲੀਆਂ ਵੀ ਬਣਾ ਲਓ ਜਾਂ ਇਸੇ ਤਰ੍ਹਾਂ ਵੀ ਬਣਾ ਕੇ ਤੁਸੀਂ ਇਹਦੀ ਇਹਦੀ ਸਟੀਮ ਲਓ ਅਤੇ ਨਾਲੋਂ ਨਾਲ ਇਹਨੂੰ ਗਰਮਾ ਗਰਮ ਖਾਓ ਜੀ, ਅਤੇ ਬਹੁਤ ਫਾਇਦੇਮੰਦ ਆ। ਲਓ ਜੀ, ਇਹਨੂੰ ਢੱਕ ਕੇ ਪਕਾਇਆ ਸੀ। ਢੱਕ ਕੇ ਪਕਾਉਣ ਤੋਂ ਬਾਅਦ ਬਿਲਕੁਲ ਸੇਮੀਆਂ ਸੋਫਟ ਹੋ ਗਈਆਂ। ਇਹ ਮੈਂ ਲਈ ਆ ਜੀ ਗੁੜ ਵਾਲੀ ਸ਼ੱਕਰ। ਤੁਸੀਂ ਚਾਹੋ ਤਾਂ ਗੁੜ ਵੀ ਕੁੱਟ ਕੇ ਲੈ ਸਕਦੇ ਆ, ਪਰ ਮੈਂ ਸ਼ੱਕਰ ਲਈ ਆ। ਸੇਮ ਹੀ ਹੁੰਦਾ ਜੀ, ਗੁੜ ਵਾਲੀ ਆ ਸ਼ੱਕਰ। ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਇਹ ਸ਼ੱਕਰ ਲੈਣੀ ਆ। ਲੈਣ ਤੋਂ ਬਾਅਦ ਜੀ ਇਹ ਇਹਦੇ ਵਿੱਚ ਸ਼ੱਕਰ ਇਹ ਉਸ ਹਿਸਾਬ ਦੇ ਨਾਲ ਪਾ ਦੇਣੀ ਆ। ਪਾਉਣ ਤੋਂ ਬਾਅਦ ਇਹਨੂੰ ਮਿਕਸ ਕਰਦੇ ਜਾਣਾ, ਬਿਲਕੁਲ ਦੁੱਧ ਨਹੀਂ ਫਟੇਗਾ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ, ਦੇਖੋ ਥਿੱਕ ਬਹੁਤ ਸੰਘਣੀਆਂ ਸੇਮੀਆਂ ਹੋ ਗਈਆਂ। ਥੋੜ੍ਹਾ ਕੁ ਚਿਰ ਆਪਾਂ ਰੱਖ ਕੇ ਦੋ ਕੁ ਮਿੰਟ, ਇੱਕ ਮਿੰਟ ਦੇ ਕਰੀਬ ਆਪਾਂ ਇਹਨਾਂ ਨੂੰ ਹੋਰ ਪਕਾਵਾਂਗੇ ਜੀ ਢੱਕਣ ਦੇ ਕੇ। ਤੁਹਾਨੂੰ ਮੈਂ ਦਿਖਾਇਆ ਜੀ, ਸੇਮੀਆਂ ਸਾਡੀਆਂ ਬਣ ਕੇ ਤਿਆਰ ਹੋ ਗਈਆਂ। ਤਕਰੀਬਨ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਬਣ ਕੇ ਸੇਮੀਆਂ ਤਿਆਰ ਹੋ ਜਾਂਦੀਆਂ। ਮੇਰੇ ਹਿਸਾਬ ਨਾਲ ਜਿਹੜੀਆਂ ਮੈਂ ਸੇਮੀਆਂ ਬਣਾਈਆਂ ਪੰਜ ਮਿੰਟ ਲੱਗੇ ਆ ਜੀ ਇਹਨਾਂ ਸੇਮੀਆਂ ਨੂੰ।
ਗਰਮਾ ਗਰਮ ਹੀ ਸਰਵ ਕਰਨੀ ਹੈ, ਕਿਉਂਕਿ ਕੋਈ ਜ਼ਿਆਦਾ ਟਾਈਮ ਲੱਗਦਾ, ਕੋਈ ਘੇ ਨਹੀਂ ਲੱਗਦਾ। ਆਪਾਂ ਘਿਓ ਨਹੀਂ ਪਾਇਆ, ਕੁਛ ਨਹੀਂ ਪਾਇਆ, ਬਿਨਾਂ ਘਿਓ ਤੋਂ ਇਹ ਸੇਮੀਆਂ ਬਣਾਈਆਂ। ਤੁਸੀਂ ਚਾਹੋ ਤਾਂ ਘਿਓ ਪਾ ਸਕਦੇ ਆ। ਨਾਲ ਤੁਹਾਡੇ ਕੋਲ ਜੋ ਵੀ ਕੋਈ ਡਰਾਈ ਫਰੂਟ ਹੈਗਾ, ਉਹਦੇ ਨਾਲ ਤੁਸੀਂ ਗਾਰਨਿਸ਼ ਕਰ ਸਕਦੇ ਆ। ਸਭ ਤੋਂ ਵੱਡੀ ਗੱਲ ਇਹ ਆ ਕਿਉਂਕਿ ਮੈਂ ਇਸ ਕਰਕੇ ਨਹੀਂ ਪਾਇਆ ਕਿਉਂਕਿ ਕਈ ਵਾਰ ਬੱਚੇ ਖਾਣ ਤੋਂ ਬਾਅਦ, ਸੇਮੀਆਂ ਖਾਣ ਤੋਂ ਬਾਅਦ ਪਾਣੀ ਪੀ ਲੈਂਦੇ ਆ, ਸੋ ਇਸ ਕਰਕੇ ਖਾਂ ਜੇ ਖੰਘ ਹੋ ਜਾਂਦੀ, ਖੰਘ ਹੋਣ ਦਾ ਡਰ ਹੁੰਦਾ ਬੱਚਿਆਂ ਨੂੰ। ਲਓ ਜੀ, ਸੇਮੀਆਂ ਸਾਡੀਆਂ ਬਣ ਕੇ ਤਿਆਰ ਹੋ ਗਈਆਂ ਪੰਜ ਮਿੰਟ ਦੇ ਵਿੱਚ। ਅਤੇ ਜੀ ਇਹਨੂੰ ਇੰਜੋਏ ਕਰੋ, ਟੇਸਟ ਦੇਖੋ ਸੇਮੀਆਂ ਦਾ ਅਤੇ ਖਾ ਕੇ ਦੇਖੋ, ਬਹੁਤ ਹੀ ਵਧੀਆ। ਜੋ ਵੀ ਡਰਾਈ ਫਰੂਟ ਸੀਗਾ ਮੇਰੇ ਕੋਲ, ਬਦਾਮ, ਕਿਸ਼ਮਿਸ਼ ਜਿਹਨੂੰ ਆਪਾਂ ਦਾਖਾਂ ਵੀ ਕਹਿੰਦੇ ਆ ਉਹ, ਅਤੇ ਇਹ ਚੀਜ਼ਾਂ ਪਾ ਕੇ ਬਣਾਓ ਅਤੇ ਬਣਾ ਕੇ ਖਾਓ ਤੁਸੀਂ। ਆਹ ਦੇਖੋ, ਲਾਈਟ ਸਾਡੇ ਕਦੇ ਜਾ ਰਹੀ ਸੀ, ਕਦੇ ਆ ਰਹੀ ਸੀ, ਇਸ ਕਰਕੇ ਥੋੜ੍ਹਾ ਜਿਹਾ ਲਾਈਟ ਦੀ ਪ੍ਰੋਬਲਮ ਇਸ਼ੂ ਹੋ ਰਿਹਾ ਸੀਗਾ। ਅਤੇ ਜੀ ਇਹ ਖਾ ਕੇ ਇੰਜੋਏ ਕਰੋ, ਸਰਦੀਆਂ ਦੇ ਵਿੱਚ ਠੰਡ ਨਹੀਂ ਲੱਗੂਗੀ। ਰਾਤ ਨੂੰ ਖਾਓ ਬਣਾ ਕੇ ਸੌਣ ਲੱਗੇ ਤਾਂ ਬਹੁਤ ਹੀ ਫਾਇਦਾ ਕਰਦੀਆਂ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੇਕਰ ਪਹਿਲੀ ਵਾਰੀ ਦੇਖ ਰਹੇ ਆ। ਸਤਿ ਸ਼੍ਰੀ ਅਕਾਲ ਜੀ।